ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟਪਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇਂਦੇ ਦੇ ਸਰ ਫੜਦੇ ਆ ਫੜਦੇ ਆ ਗੁੜੀਆਂ ਵਿੱਚ ਡੇਕੀ ਗੌਰਿਆਂ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਤ ਵੀਰੇ ਇਕੱਲੇ ਦੇ ਰਹਿਣ ਵਾਲਿਆਂ ਨਾਮ ਮੇਰਾ ਰਜੀਤ ਕੌਰ ਹੈ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਅੱਜ ਕੀ ਗੱਲ ਹੋਈ ਸੀ ਕੀ ਹੋਇਆ ਅਗਨੀ ਆ ਵੀਰੇ ਸਬਜੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ ਕਿੰਨੇ ਸਾਲ ਦਾ ਇਹ 3 ਸਾਲ ਦਾ ਬੱਚਾ ਹੈ ਹਾਂਜੀ ਹਾਂਜੀ ਕੁੜੀ ਹੈ ਹਾਂਜੀ ਕੁੜੀ ਆ ਇਹ ਤੇ ਹੱਸੇ ਅੰਬਰ ਸਰਸ ਪਹਿਲਾਂ ਸਟੇਟਲਟ ਖੜਿਆ ਖੜਿਆ ਜੀ ਉਹ ਦੱਸੋ ਪਹਿਲਾਂ ਸੀ ਸਰਕਾਰੀ ਹਸਪਤਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰਪ੍ਰੇ ਦਿੱਤਾ ਹੈ ਹਾਂ ਜੀ ਹੁਣ ਸਰਕਾਰ ਨੂੰ ਕੀ ਦੱਸ ਮਦਦ ਕਰਨਗੇ ਹੁਣ ਜੋ ਇੰਨੇ ਜੋਗੇ ਆ ਗਏ ਆਹੀਂ ਤਾਂ ਮਤੜੇ ਗਏ ਆ ਢੇਮ ਕਿਦਾਂ ਖਾਣਦੇ ਮੇਰੇ ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਉਂਦੇ ਆਹੀਂ ਉਹ ਹੀ ਕਮਾਉਣਾ ਉਹ ਹੀ ਖਾਣਾ ਹੈ ਅੱਛਾ ਲੰਗਰ ਲਾਇਆ ਤੇ ਲੰਗਰ ਦੇ ਵਿੱਚ ਹਾਂ ਜੀ ਲੰਗਰ ਲਾਇਆ ਵੀਰੇ ਹਾਂ ਜੀ ਮੇਰਾ ਨਾਮ ਜੀ ਕਿੱਥੋਂ ਦੇ ਰਹਣ ਵਾਲੇ ਕਿਉਂਲੇ ਕੁੱਲੇ ਤੋਂ ਰਹਣ ਵਾਲੇ ਜੀ ਨਾਮ ਕੀ ਆਪਣਾ ਰਾਜੀਵ ਹਾਂ ਜੀ ਕਿੱਥੋਂ ਦੇ ਰਹਣ ਵਾਲੇ ਕੁੱਲੇ ਤੇ ਰਹਣ ਵਾਲੇ ਜੀ ਅੱਜ ਕੀ ਕਰ ਰਹੇ ਹੋ ਕੋਈ ਗੱਲ ਨਹੀਂ ਸਰ ਲੰਬਾ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਪਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇ ਦਿੰਦੇ ਸਰ ਫੜਦੇ ਆ ਫੜਦੇ ਆ ਗੁੜੀਆਂ ਵਿੱਚ ਡੇਗੀ ਹੋਰ ਕੁਝ ਨਹੀਂ ਸਰ ਅਸੀਂ ਇੱਥੇ ਲੈ ਕੇ ਆਏ ਗੁਰਨਾਨਤ ਸਾਹਿਬ ਸਰ ਜੀ ਬੈ ਗਏ ਸਾਡੀ ਮਦਦ ਕੀਤੀ ਜਾਵੇ ਹਾਂ ਜੀ ਸਰ ਜੀ ਇਹ ਹਕਤਾਂ ਹੈ ਇਹ ਸਾਤੀ ਸਬਜੀ ਤਾਂ ਸਵੇਰ ਦੀ ਲਾ ਕੇ ਰੱਖੀ ਵਾਹ ਗਰਮੀ ਦਾ ਕਰਕੇ ਗਰਮ ਸੀਗੀ ਫੜਦੇ ਆ ਫੜਦੇ ਆਂ ਮਤਲਬ ਜੇ ਤੋ ਫੜੀ ਐ ਨਾ ਫੜਦੇ ਆ ਫੜਦੇ ਆਂ ਜਲ ਗਈ ਕਿੰਨੀ ਸਾਦੀ ਐ ਇਹਦਾ ਨਾਮ ਕੀ ਇਹ 3 ਸਾਲ ਦੀ ਐ ਮਨਜੋਤ ਨਾ ਇਹ ਮਨਜੋਤ ਨਾਮ ਹਾਂਜੀ ਹੁਣ ਤੁਸੀਂ ਅੰਮ੍ਰਿਤਸਰ ਬਣਾ ਲਓ ਉਸ ਨੂੰ ਲਾ ਕੇ ਹਾਂਜੀ ਆ ਡਾਕਟਰ ਕੀ ਕਹਿੰਦੇ ਕੋਈ ਗੱਲ ਨਹੀਂ ਠੀਕ ਹੋ ਜਾਏਗੀ ਕੋਈ ਗੱਲ ਨਹੀਂ ਡਾਕਟਰ ਲਾਜ ਕਰ ਰਿਹਾ ਕਹਿੰਦੇ ਕੋਈ ਗੱਲ ਨਹੀਂ ਠੀਕ ਹੋ ਜਾਏਗੀ